ਮੋਟਰਸਾਇਕਲ ਵਧੀਆ ਐਨ ਕੰਡੀਸ਼ਨ, ਟਾਇਰ ਟੱਪਾ ਵਧੀਆ ਮੋਟਰਸਾਇਕਲ ਦਾ। PB 11 number ਆ ਮੋਟਰਸਾਇਕਲ ਦਾ ਤੇ ਫਸਟ ਓਨਰ ਆ। ਕੰਡੀਸ਼ਨ ਤੁਸੀਂ ਦੋਨਾਂ ਪਾਸਿਆਂ ਤੋਂ ਚੈੱਕ ਕਰ ਲਓ ਤੇ ਮੋਟਰਸਾਇਕਲ ਦਾ ਇੰਜਨ ਚੈੱਕ ਕਰ ਲਓ। ਸਤਿ ਸ਼੍ਰੀ ਅਕਾਲ ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਸਟੰਨਰ ਲੈ ਕੇ ਆਇਆ, 2014 ਮਾਡਲ ਆ, ਸਾਰਾ ਮੋਟਰਸਾਇਕਲ ਓਰੀਜਨਲ ਆ, ਫਸਟ ਓਨਰ ਆ ਤੇ ਸੈਲਫ ਵਗੈਰਾ ਸਾਰੀ ਓਕੇ ਆ, ਇੰਜਨ ਵਗੈਰਾ ਵਧੀਆ। ਤੇ ਮੈਂ ਮੋਟਰਸਾਇਕਲ ਚੈੱਕ ਕਰਾਉਣਾ, ਆ ਜਾਓ ਫਿਰ। ਲੋ ਵੀ, ਪਹਿਲਾਂ ਮੋਟਰਸਾਈਕਲ ਦੀ ਕੰਡੀਸ਼ਨ ਚੈੱਕ ਕਰੋ, 2014 ਮਾਡਲ ਆ, ਟਾਇਰ ਦੋਨੋਂ ਨਵੇਂ ਆ, ਡਿਸਕ ਬ੍ਰੇਕ ਲੱਗੀ ਹੋਈ ਆ, ਪਿੱਛੇ ਡਿਸਕ ਨਹੀਂ ਹੈਗੀ। ਤੇ ਮੋਟਰਸਾਇਕਲ ਵਧੀਆ, ਹਲਕਾ ਜਿਹਾ ਟੈਂਕੀ 'ਚ ਡੈਂਟ ਤੇ ਉੱਤੇ ਥੋੜ੍ਹੀਆਂ ਝਰੀਟਾਂ ਏ। ਮੀਟਰ ਸ਼ੋ 53,000 ਕਰਦਾ ਵੀ 53,000 ਚੱਲਿਆ ਹੋਇਆ, ਇੱਕ ਇੰਡੀਕੇਟਰ ਟੁੱਟਿਆ ਹੋਇਆ। ਬਾਕੀ ਮੋਟਰਸਾਇਕਲ ਵਧੀਆ ਐਨ ਕੰਡੀਸ਼ਨ, ਟਾਇਰ ਟੱਪਾ ਵਧੀਆ ਮੋਟਰਸਾਇਕਲ ਦਾ। PB 11 number ਆ ਮੋਟਰਸਾਇਕਲ ਦਾ ਤੇ ਫਸਟ ਓਨਰ ਆ। ਕੰਡੀਸ਼ਨ ਤੁਸੀਂ ਦੋਨਾਂ ਪਾਸਿਆਂ ਤੋਂ ਚੈੱਕ ਕਰ ਲਓ ਤੇ ਪਿੱਛੇ ਵਾਲਾ ਟਾਇਰ ਚੈੱਕ ਕਰਾਉਣਾ ਮੈਂ। ਕੋਈ ਐਕਸੀਡੈਂਟ ਨਹੀਂ ਹੈਗਾ, ਕੁਛ ਨਹੀਂ ਹੈਗਾ, ਵਧੀਆ ਮੋਟਰਸਾਇਕਲ ਐਨ ਰੇਂਜ 'ਚ ਆ ਮੋਟਰਸਾਇਕਲ, ਜ਼ਿਆਦਾ ਮਹਿੰਗਾ ਨਹੀਂ ਹੈਗਾ, ਭਾਅ ਸਿਰ ਮੋਟਰਸਾਇਕਲ ਆ। ਤੇ ਮੀਟਰ ਦੋਨੋਂ ਚੱਲਦੇ ਨਹੀਂ ਹੈਗੇ, ਖੜ੍ਹੇ ਨੇ। ਲੈ ਮੈਂ ਸਟਾਰਟ ਕਰਕੇ ਦਿਖਾਉਣਾ, ਕਿੱਕ ਨਹੀਂ ਹੈਗੀ ਨਾਲੇ ਇਹਨੂੰ ਤੇ ਸੈਲਫ ਹੀ ਹੈ ਇਕੱਲੀ। ਮੋਟਰਸਾਇਕਲ ਦਾ ਇੰਜਨ ਚੈੱਕ ਕਰ ਲਓ, ਓਕੇ ਐਨ। RPM ਨਹੀਂ ਚੱਲਦਾ ਹੈਗਾ ਇਹਦਾ ਤੇ ਹਲਕੀ ਜਿਹੀ ਟਾਈਮਿੰਗ ਚੇਨ ਆਵਾਜ਼ ਕਰਦੀ ਹੈ। ਕੰਡੀਸ਼ਨ ਦੇਖ ਲਓ, ਧੂੰਆਂ ਤਾਂ ਕੁਛ ਨਹੀਂ ਕਰਦਾ ਹੈਗਾ। ਤੇ ਹਲਕੀ ਜਿਹੀ ਟਾਈਮਿੰਗ ਚੇਨ ਆਵਾਜ਼ ਕਰਦੀ ਆ, ਹੋਰ ਕੋਈ ਦਿੱਕਤ ਨਹੀਂ ਹੈਗੀ ਮੋਟਰਸਾਇਕਲ 'ਚ। ਫਸਟ ਓਨਰ ਆ ਮੋਟਰਸਾਇਕਲ ਤੇ ਲੀਕਿੰਗ ਵਗੈਰਾ ਕਿਤੋਂ ਨਹੀਂ ਹੈਗੀ, ਗਲਿਆ ਗੁਲਿਆ ਨਹੀਂ ਹੈ ਕਿਤੋਂ, ਓਕੇ ਆ ਜਮਾਂ ਇਹ ਮੋਟਰਸਾਇਕਲ। ਤੇ ਚੈੱਕ ਕਰ ਲਓ ਤੁਸੀਂ। ਸਰਹਿੰਦ ਰਾਜਪੁਰਾ ਰੋਡ, ਪਿੰਡ ਬਸੰਤਪੁਰਾ ਤੇ ਜ਼ਿਲ੍ਹਾ ਪਟਿਆਲਾ ਬਾਈ, ਆਪਾਂ ਨੂੰ ਪਟਿਆਲੇ ਦਾ ਹੀ ਨੰਬਰ ਆ ਮੋਟਰਸਾਇਕਲ ਦਾ। ਤੇ ਸਾਈਕਲ 16,500 ਦਾ ਦੇਣਾ ਬਾਈ, 14 ਮਾਡਲ ਆ ਤੇ ਨਵੇਂ ਮੋਟਰਸਾਇਕਲ ਵੀ ਬਹੁਤ ਮਹਿੰਗੇ ਹੋ ਗਏ, ਟਾਇਰ ਟੱਪਾ ਸਾਰਾ ਕੁਝ ਨਵਾਂ, ਮੋਟਰਸਾਇਕਲ ਚਲਾਉਣਾ ਚਲਾਉਣਾ ਬਾਈ ਬਸ, ਤੁਸੀਂ ਹੋਰ ਕੁਝ ਨਹੀਂ ਕਰਾਉਣਾ ਹੈਗਾ ਮੋਟਰਸਾਇਕਲ ਦਾ। ਤੇ ਉਸ ਤੋਂ ਬਾਅਦ 'ਚੋਂ ਬਾਈ ਮੋਟਰਸਾਇਕਲ ਆਪਾਂ ਦੇਣਾ 16,500 ਦਾ ਤੇ ਕੰਪਲੇਂਟ ਕੋਈ ਨਹੀਂ ਹੈ ਬਾਈ, ਇੰਜਣ ਗੇਅਰ ਦੀ ਗਰੰਟੀ ਆ ਮੋਟਰਸਾਈਕਲ ਦੀ, ਕੰਡੀਸ਼ਨ ਵਧੀਆ। ਬਾਕੀ ਬਾਈ ਆ ਕੇ ਚੈੱਕ ਕਰ ਲਿਓ। ਬਾਕੀ ਤਾਂ ਬਾਈ ਵੀਡੀਓ 'ਚ ਕੁਛ ਹੋਰ ਲੱਗਦਾ ਆਵਾਜ਼ਾਂ ਤੋਂ, ਯਾਨੀ ਕਿ ਰੀਅਲ 'ਚ ਕੁਛ ਹੋਰ ਆ, ਬੰਦੇ ਨੂੰ ਦੇਖ ਕੇ ਚੈੱਕ ਕਰਕੇ। ਤੇ ਜਿਹੜੇ ਮੇਰੇ ਭਰਾ ਨੇ ਲੈਣਾ ਹੋਊਗਾ, WhatsApp 'ਤੇ ਮੈਸੇਜ ਕਰ ਲਿਓ, ਭਾਵੇਂ ਫੋਨ ਕਰ ਲਿਓ। ਨੰਬਰ ਮੈਂ ਬੋਲ ਦਿੰਦਾ, 7355133867।
ਤੇ ਵਧੀਆ ਮੋਟਰਸਾਇਕਲ ਆ ਬਾਈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮਿਲਦੇ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਣੇ ਪੇਜ ਤੇ ਹੋਰ ਵੀ ਕਾਫੀ ਵੀਡੀਓ ਪਈਆਂ ਹੋਈਆਂ, ਤੁਸੀਂ ਚੈੱਕ ਕਰ ਲਿਆ ਕਰੋ। ਤੇ ਹੋਰ ਮੇਰੇ ਭਰਾ ਨੇ ਕਿਸੇ ਨੇ ਕੋਈ ਚੀਜ਼ ਵੇਚਣੀ, ਆਪਾਂ ਨੂੰ WhatsApp ਤੇ ਭੇਜ ਵੀ ਸਕਦਾ ਤੇ ਗੱਲ ਕਰ ਸਕਦਾ ਆਪਣੇ ਨਾਲ, ਆਪਾਂ ਪਾ ਦਾਂਗੇ ਪੇਜ ਤੇ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।